ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਏਕ ਟੇਕ ਗੋਬਿੰਦ ਕੀ ਤਿਆਗੀ ਅਨ ਆਸ। ਇਹ ਪਹਿਲੀ ਪੰਕਤੀ ਹੈ ਇਸ ਪਾਵਨ ਸ਼ਬਦ ਦੀ। ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਜਿਨ੍ਹਾਂ ਨੇ ਧਰਮ ਨੂੰ ਜਾਣ ਲਿਆ ਹੈ, ਜਿਨ੍ਹਾਂ ਨੇ ਗੁਰੂ ਗਿਆਨ ਰਾਹੀਂ ਪ੍ਰਮਾਤਮਾ ਦੀ ਬਖਸ਼ਿਸ਼ ਨੂੰ ਸਮਝ ਲਿਆ ਹੈ, ਉਹ ਸਿਰਫ ਇੱਕ ਪਰਮਾਤਮਾ ਦੇ ਸਹਾਰੇ ਜ਼ਿੰਦਗੀ ਜਿਉਂਦੇ ਨੇ, ਇੱਕ ਵਾਹਿਗੁਰੂ ਜੀ ਨੂੰ ਮੰਨਦੇ ਨੇ। ਸਰਵ ਵਿਆਪਕ ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਨੂੰ ਉਹ ਮੰਨਦੇ ਨਹੀਂ। ਗੁਰੂ ਨਾਨਕ ਪਾਤਸ਼ਾਹ ਦੇ ਘਰੇ ਵੀ ਸੱਚੇ ਪਾਤਸ਼ਾਹ ਨੇ ਜਦੋਂ ਧਰਮ ਦੀ ਗੱਲ, ਸੱਚ ਦੀ ਗੱਲ ਕੀਤੀ ਹੈ ਤੇ ਸਤਿਗੁਰੂ ਨੇ ਕਿਹਾ, ਤੈਨੂੰ ਇੱਕ ਓੰਕਾਰ ਨਾਲ ਜੁੜਨਾ ਪੈਣਾ। ਇੱਕ ਪਰਮਾਤਮਾ ਤੋਂ ਬਿਨਾਂ ਤੂੰ ਹੋਰ ਕਿਸੇ ਨੂੰ ਮੰਨਣਾ ਨਹੀਂ, ਪੂਜਣਾ ਨਹੀਂ, ਸਜਦਾ ਨਹੀਂ ਕਰਨਾ। ਗੁਰੂ ਨਾਨਕ ਪਾਤਸ਼ਾਹ ਨੇ ਵੀ ਇਹੋ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਬਾਰ-ਬਾਰ ਸਾਨੂੰ ਮੱਤ ਦਿੰਦੇ ਨੇ ਕਿ ਜਦੋਂ ਇੱਕ ਨਾਲ ਜੁੜਾਂਗੇ ਧਰਮ ਦੀ ਸਮਝ ਆਏਗੀ, ਜਦੋਂ ਹੀ ਅਸੀਂ ਇੱਕ ਨੂੰ ਛੱਡਾਂਗੇ ਧਰਮ ਦੀ ਥਾਂ ਤੇ ਅਸੀਂ ਭਰਮਾਂ ਵਿੱਚ ਪੈ ਜਾਵਾਂਗੇ। ਭਰਮਾਂ ਦਾ ਅੰਤ ਕੋਈ ਨਹੀਂ ਹੈ, ਧਰਮ ਸਿਰਫ ਇੱਕੋ ਹੈ। ਭਰਮਾਂ ਦਾ ਦੁਬਾਰੇ ਰਿਪੀਟ ਕਰਾਂ, ਭਰਮ ਕਿੰਨੇ ਨੇ ਦੁਨੀਆ ਦੇ ਵਿੱਚ ਇਹ ਗਿਣੇ ਨਹੀਂ ਜਾ ਸਕਦੇ। ਇਲਾਕੇ ਵਾਈਜ਼, ਜ਼ਿਲ੍ਹਾ wise, state wise, country wise ਵੱਖੋ ਵੱਖਰੇ ਭਰਮ ਨੇ। ਭਰਮ ਕਿੰਨੇ ਨੇ ਇਹ ਨਹੀਂ ਗਿਣੇ ਜਾ ਸਕਦੇ। ਜੋ ਭਰਮ ਕੌਣ ਕੌਣ ਲੋਕ ਕਰਦੇ ਨੇ ਇਹਦਾ ਵੀ ਕੋਈ ਅੰਤ ਨਹੀਂ ਹੈ। ਜ਼ਰੂਰੀ ਨਹੀਂ ਵੀ ਜਿਹੜੇ ਵਹਿਮ ਭਰਮ ਪਖੰਡ ਹੈ ਉਹ ਅਨਪੜ੍ਹ ਲੋਕ ਹੀ ਕਰਦੇ ਹੈ। ਆਮ ਤੌਰ ਤੇ ਨਾ ਸਾਡੇ ਸਮਾਜ ਵਿੱਚ ਕੀ ਗੱਲ ਚੱਲਦੀ ਹੈ, ਲੋਕ ਕਹਿੰਦੇ ਵੀ ਪਹਿਲਾਂ ਜੀ ਅਨਪੜ੍ਹ ਜ਼ਮਾਨਾ ਸੀ, ਐਜੂਕੇਸ਼ਨ ਨਹੀਂ ਸੀ, ਪੜ੍ਹਾਈ ਨਹੀਂ ਸੀ ਤੇ ਲੋਕ ਵਹਿਮਾਂ ਭਰਮਾਂ 'ਚ ਫਸੇ ਹੋਏ ਸੀ। ਜਿਹੜਾ ਵਹਿਮਾਂ ਭਰਮਾਂ 'ਚੋਂ ਨਿਕਲਣ ਦੀ ਗੱਲ ਹੈ ਉਹ ਦੁਨਿਆਵੀ ਐਜੂਕੇਸ਼ਨ ਨਾਲ ਸੰਬੰਧਿਤ ਨਹੀਂ ਹੈ। ਜੇ ਸਾਡੇ ਪੱਲੇ ਗੁਰੂ ਦਾ ਗਿਆਨ ਨਹੀਂ, ਤੁਸੀਂ ਵੇਖੋ ਮੈਂ ਬੜੇ ਲੋਕ ਵੇਖੇ ਸੰਸਾਰ ਵਿੱਚ ਵਿਚਰਦਿਆਂ, ਤੁਸੀਂ ਵੀ ਵੇਖਿਆ ਹੋਵੇਗਾ, ਚੰਗੇ ਪੜ੍ਹੇ ਲਿਖੇ ਲੋਕ, ਉਹਨਾਂ ਦੇ ਮਨ ਵਿੱਚ ਭਰਮ ਹੈ, ਉਹਨਾਂ ਨੂੰ ਆਪਣੀ ਐਜੂਕੇਸ਼ਨ ਤੇ ਵਿਸ਼ਵਾਸ ਨਹੀਂ ਹੈ। ਉਹਨਾਂ ਲੋਕਾਂ ਦੀਆਂ ਉਂਗਲਾਂ ਵਿੱਚ ਵੀ ਨਗਾਂ ਵਾਲੀਆਂ ਛਾਂਪਾਂ ਪਾਈਆਂ ਤੁਸੀਂ ਵੇਖੀਆਂ ਹੋਣਗੀਆਂ। ਵਿਦੇਸ਼ਾਂ ਦੀਆਂ ਯੂਨੀਵਰਸਿਟੀਆਂ ਚੋਂ ਪੜ੍ਹੇ ਹੋਏ ਲੋਕ, ਉਹਨਾਂ ਦੀਆਂ ਉਂਗਲਾਂ ਵਿੱਚ ਵੀ ਨਗਾਂ ਵਾਲੀਆਂ ਛਾਂਪਾਂ ਪਾਈਆਂ ਤੁਸੀਂ ਆਮ ਵੇਖੀਆਂ ਹੋਣਗੀਆਂ। ਹੈਰਾਨ ਹੋ ਗਿਆ ਮੈਂ ਤਾਂ, ਕਰਨਾਟਕਾ ਦਾ ਮੁੱਖ ਮੰਤਰੀ ਹੈ, ਉਹਦਾ ਨਾਮ ਹੈ ਸਿੱਧਰਮਈਆ।
ਉਹਦੀ ਫਾਰਚੂਨਰ ਗੱਡੀ ਤੇ ਕਾਂ ਆ ਕੇ ਬੈਠ ਗਿਆ। ਭਰਮ ਦੀ ਗੱਲ, ਕਰਨਾਟਕ ਦੇ ਮੁੱਖ ਮੰਤਰੀ ਦੀ ਗੱਡੀ ਤੇ ਕਾਂ ਆ ਕੇ ਬੈਠ ਗਿਆ। ਉਹ ਤੋਂ ਬਾਅਦ ਕਰਨਾਟਕ ਦੇ ਮੁੱਖ ਮੰਤਰੀ ਨੇ ਉਸ ਗੱਡੀ 'ਚ ਪੈਰ ਨਹੀਂ ਧਰਿਆ। ਕਹਿੰਦਾ ਨਾ, ਮੈਂ ਨਹੀਂ ਇਸ ਗੱਡੀ 'ਚ ਬਹਿੰਦਾ। ਕਹਿੰਦੇ ਕਿਉਂ? ਕਹਿੰਦਾ ਕਮਾਲ ਆ, ਕਾਂ ਬੈਠ ਕੇ ਮੇਰੀ ਗੱਡੀ ਤੇ, ਕਾਂ ਗੱਡੀ ਤੇ ਬੈਠ ਗਿਆ, ਬਹੁਤ ਮਾੜਾ ਹੁੰਦਾ ਹੈ, ਸਟੇਟ ਦਾ ਮੁੱਖ ਮੰਤਰੀ। ਉਸੇ ਟਾਈਮ ਉਹ ਗੱਡੀ ਵੇਚ ਦਿੱਤੀ ਕਿ 35 ਲੱਖ ਰੁਪਈਆ ਲਾਇਆ, ਟੌਪ ਮਾਡਲ ਫੋਰਚੂਨਰ ਖਰੀਦੀ। ਫਿਰ ਮੁੱਖ ਮੰਤਰੀ ਦੁਬਾਰੇ ਗੱਡੀ 'ਚ ਬੈਠਾ, ਗੱਡੀ ਤੇ ਕਾਂ ਬੈਠ ਗਿਆ। ਮੁੱਖ ਮੰਤਰੀ ਨੂੰ ਭਰਮ ਹੋ ਗਿਆ ਵੀ ਹੁਣ ਇਹ ਮਾੜਾ ਸ਼ਗਨ ਹੋ ਗਿਆ, ਕਾਂ ਬੈਠ ਗਿਆ ਗੱਡੀ ਤੇ ਮੁੱਖ ਮੰਤਰੀ। ਜ਼ਰੂਰੀ ਨਹੀਂ ਹੈ ਵੀ ਕੋਈ ਵੱਡੇ ਅਹੁਦੇ ਤੇ ਚਲਾ ਗਿਆ, ਦੁਨਿਆਵੀ ਪੜ੍ਹਾਈ ਉਹਨੇ ਬਹੁਤ ਕਰ ਲਈ, ਉਹਦੀ ਜ਼ਿੰਦਗੀ 'ਚੋਂ ਭਰਮ ਨਿਕਲ ਗਏ। ਭਰਮ ਗੁਰੂ ਦੇ ਗਿਆਨ ਨਾਲ ਦੂਰ ਹੁੰਦੇ ਆ। ਸਤਿਗੁਰੂ ਦਾ ਬਚਨ ਪੜ੍ਹਦੇ ਆ ਨਾ, ਸੱਚੇ ਪਾਤਸ਼ਾਹ ਕਹਿੰਦੇ ਗੁਰੂ ਦੇ ਗਿਆਨ ਬਿਨਾਂ ਦੁਨੀਆ ਹਨੇਰੇ ਵਿੱਚ ਹੈ। ਜੇ ਆਪਾਂ ਗੁਰੂ ਦੇ ਗਿਆਨ ਨਾਲ ਨਹੀਂ ਜੁੜੇ ਤੇ ਬਾਹਰੀ ਜਿਹੜੀ ਆ ਦੁਨਿਆਵੀ ਐਜੂਕੇਸ਼ਨ ਆ, ਇਹ ਸਾਡੇ ਅੰਦਰੋਂ ਭਰਮਾਂ ਦਾ ਨਾਸ਼ ਨਹੀਂ ਕਰਦੀ ਨਾ। ਜੇ ਗੁਰੂ ਦਾ ਗਿਆਨ ਨਹੀਂ। ਜੇ 100 ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇਹ ਜਿਹੜੇ ਸੂਰਜ ਚੰਦਰਮਾ ਦੀ ਗੱਲ ਕੀਤੀ ਹੈ, ਜੇ ਸੌ ਚੰਦਾ ਉਗਵੈ ਸੂਰਜ ਕਾ ਭਾਵ ਦੁਨਿਆਵੀ ਐਜੂਕੇਸ਼ਨ ਦਾ ਬਹੁਤ ਖਿਲਾਰਾ ਹੋ ਗਿਆ, ਪਰ ਗੁਰੂ ਦੇ ਗਿਆਨ ਬਿਨਾਂ ਅੰਦਰ ਹਨੇਰਾ ਹੈ। ਇੱਕ ਨਾਲ ਜੁੜੇ ਤੋਂ ਬਿਨਾਂ ਬੰਦਾ ਭਰਮਾ, ਕੋਈ ਕਾਂ ਤੋਂ ਡਰੀ ਜਾਂਦਾ ਲੈ। ਉਹ ਇੱਕ ਕਾਂ ਹੀ ਕਰਨਾਟਕ ਦੇ ਸਟੇਟ ਤੇ 35 ਲੱਖ ਦਾ ਪੈ ਗਿਆ। ਇੱਕ ਕਾਂ ਦਾ ਬੈਠਣਾ 35 ਲੱਖ ਚੂਨਾ ਲੱਗਿਆ ਜੀ ਲੋਕਾਂ ਦੀ ਜੇਬ ਨੂੰ। ਕਾਂ ਬੈਠਾ ਗੱਡੀ ਤੇ, ਫਾਰਚੂਨਰ 35 ਲੱਖ ਦੀ ਦੁਬਾਰੇ ਲਿਆਂਦੀ, ਕਹਿੰਦੇ ਨਾ ਮੁੱਖ ਮੰਤਰੀ ਨਹੀਂ ਬਹਿੰਦਾ ਇਹ 'ਚ। ਮੁੱਖ ਮੰਤਰੀ ਕਹਿੰਦਾ ਮਾੜਾ ਸ਼ਗਨ ਹੋ ਗਿਆ। ਹੁਣ ਇਹ ਕੀ ਹੈ? ਜਿਹੜਾ ਇੱਕ ਨਾਲੋਂ ਟੁੱਟਿਆ ਹੋਇਆ, ਪਰਮਾਤਮਾ ਨਾਲੋਂ ਟੁੱਟਿਆ ਹੋਇਆ। ਇਸ ਲਈ ਸਤਿਗੁਰੂ ਨੇ ਕਿਹਾ ਇੱਕ ਪਰਮਾਤਮਾ ਦੇ ਆਸਰੇ, ਇੱਕ ਵਾਹਿਗੁਰੂ ਦੇ ਆਸਰੇ, ਏਕ ਟੇਕ ਗੋਬਿੰਦ ਕੀ। ਸਤਿਗੁਰੂ ਦੀ ਬਾਣੀ ਅੰਦਰ ਆਪਾਂ ਬਚਨ ਪੜ੍ਹਦੇ। ਪਾਤਸ਼ਾਹ ਕਹਿੰਦੇ ਰੱਬ ਦੀ ਟੇਕ ਲੈ, ਉਹਨੂੰ ਮਨ ਵਿੱਚ ਵਸਾ। ਉਹਨੂੰ ਮਨ ਵਿੱਚ ਵਸਾਉਣ ਤੇ ਕੀ ਹੋਏਗਾ? ਤੇਰੀ ਜ਼ਿੰਦਗੀ ਚੋਂ ਦੁੱਖ ਖਤਮ ਹੋ ਜਾਣਾ। ਇਹੋ ਚਾਹੁੰਦੇ ਆਪਾਂ ਸਾਰੇ ਭੈਣ ਭਰਾ ਵੀ ਸਾਡੀ ਜ਼ਿੰਦਗੀ ਵਿੱਚੋਂ, ਸਾਡੇ ਜੀਵਨ ਵਿੱਚੋਂ ਦੁੱਖ ਨਿਕਲ ਜਾਣ। ਪਾਤਸ਼ਾਹ ਕਹਿੰਦੇ ਨਿਕਲ ਜਾਣਗੇ, ਗਰੰਟੀ ਹੈ। ਜਿੱਦੇ ਤੇਰੇ ਮਨ ਨੇ ਇੱਕ ਪਰਮਾਤਮਾ ਨੂੰ ਕਬੂਲ ਕਰ ਲਿਆ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹਿ, ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਏ।